ਨਾਮ ਤੇ ਸਰ ਬੈਠੇ ਮੈਂ ਸਾਥ ਕੇਸ਼ੇਰ ਵਰਮਾ ਦੁਦਾਨੇਤਵਾਜੀ ਤੇ ਮੈਨੂੰ ਕਲਟੀ ਨੇ ਚੇਅਰਮੈਨ ਦਾ ਮਾਨ ਬਖਸ਼ਿਆ ਮੈਂ ਬਹੁਤ ਬਹੁਤ ਧੰਨਵਾਦ ਹੈ ਸ੍ਰੀ ਅਰੁਣ ਕੇਜੀਵਾਲ ਜੀ ਦਾ ਮਨੀ ਚੋਧਿਆ ਜੀ ਦਾ ਸਰ ਭਗਵੰਦ ਮਾਨ ਭਗਵੰਦ ਸਿੰਘ ਮਾਨ ਜੀ ਦਾ ਹੋਰ ਸਾਡੇ ਅਰੋੜਾ ਜੀ ਜਿਹੜੇ ਚੇਅਰਮੈਨ ਆਪਣੇ ਪ੍ਰਧਾਨ ਹੈ ਜੀ ਜੀ ਆ ਤੁਸੀਂ ਅੱਜ ਮੀਟਿੰਗ ਵੀ ਕੀਤੀ ਹੈ ਆਗੂਆਂ ਦੇ ਨਾਲ ਕੀ ਗੱਲਬਾਤ ਹੋਈ ਹੈ ਉਹ ਤੁਹਾਨੂੰ ਨਹੀਂ ਪਤਾ ਉੱਥੇ ਸਾਨੂੰ ਇਨਸਟ੍ਰਕਸ਼ਨ ਮਿਲੀਆਂ ਜੀ ਚੋਧਿਆ ਸਾਹਿਬ ਨੇ ਦਿੱਤੀਆਂ ਨੇ

ਤੇ ਨੰਨਾ ਤੇ ਸੁਵਰਨਗੜ ਵੈਲਫੇਅਰ ਬੋਰਡ ਦੇ ਬਾਰੇ ਗੱਲ ਕੀਤੀ ਹੈ ਕਿ ਅਸੀਂ ਕਿੰਨਾ ਅੱਗੇ ਜਾ ਗਏ ਕਿਸ ਤਰ੍ਹਾਂ ਇਹਨੂੰ ਵਧਾਣਾ ਸਨਾਰਾ ਬਰਾਦਰੀ ਨੂੰ ਤੇ ਇਹਨੂੰ ਅੱਗੇ ਲਿਜਾਵਾਂਗੇ ਸਭ ਬੰਦੇ ਜੁੜਾਂਗੇ ਸਰ ਸਰ ਓਕੜਾ ਕੀ ਹੈ ਬਰਾਦਰੀ ਦੀ ਹੈ ਮੇਨ ਓਕੜਾ ਪੜੇ ਓਕੜਾ ਜੀ ਦੋ ਤਿੰਨ ਓਕੜਾ ਹੀ ਹੈ ਇੱਕ ਤੇ ਜਿਹੜਾ ਮਤਲਬ ਕਿ ਪੁੱਲ ਸਾਧੀ ਹੈ ਕੋਈ ਮਾਲ ਵੇਚਦਾ ਜਿੱਦਾਂ ਚੋਰ ਆਂਦਾ ਉਹ ਚੋਰ ਬਣ ਕੇ ਥੋੜੀ ਨਾਰਦਾ ਤੇ ਫੈਮਿਲੀ ਬਣ ਕੇ ਨਾਲ ਫੈਮਿਲੀ ਲੈ ਕੇ ਆਂਦਾ ਤੇ ਉਹ ਜਿਹੜੀ 417 ਲਈ ਆ ਉਹ 1011 ਥੋੜੀ ਅੱਜ ਉਹ 2N 317 ਹੋਈ ਹੈ ਬਦਲਤਾ ਦਾ ਤੇ ਇੱਕ ਤੇ ਉਹ ਕੋਕਰ ਬਹੁਤ ਜੀ ਸੁਨਿਆਰੇ ਬਰਾਦ ਇੱਕ ਕੋਕਰ ਬਹੁਤ ਜੀ ਜਿਹੜੇ ਬਕਸਾ ਲੈ ਕੇ ਜਾਂਦੇ ਅੰਮ੍ਰਿਤਸਰ ਤੋਂ ਉਹਨਾਂ ਨੂੰ ਬੜੀ ਓਕਰ ਪੁਲਿਸ ਬਹੁਤ ਤੰਗ ਕਰਦੀ ਉਹਨਾਂ ਦੀ ਤਲਾਸ਼ੀ ਲੈਂਦੀ ਹੈ ਉਹਨਾਂ ਦਾ ਹੀ ਆਪਾਂ ਗੌਰ ਕਰਾਂਗੇ ਤੇ ਜਾ ਕੇ ਇੱਕ ਅੰਮ੍ਰਿਤਸਰ ਤੋਂ ਮਿਲਾਂਗੇ ਜੀ ਆਜ ਮਨੀਸ਼ ਚੋਹੜੀ ਦੇ ਸਾਹਮਣੇ ਗੱਲ ਕਰਕੇ ਆਏ ਹੋ ਕਿ ਕੀ ਉਹਨਾਂ ਨੇ ਆ ਕਿਸੇ ਸਾਹਦੇ ਕਿਸੇ ਉਹਨਾਂ ਨੇ ਸਾਨੂੰ ਇਨਸਟਰਕਸ਼ਨ ਦਿੱਤੀਆਂ ਜਿ ਉਹਨਾਂ ਨੇ ਸਾਨੂੰ ਇਹ ਲੈਟ ਸਟਾਰਟ ਕੀਤਾ ਜਿਹੜੀ ਉਹਨਾਂ ਨੇ ਸਾਨੂੰ ਇਨਸਟਰਕਸ਼ਨ ਦਿੱਤੀਆਂ ਨੇ ਅਸੀਂ ਉਹਨਾਂ ਦੇ ਉੱਤੇ ਕੰਮ ਕਰਾਂਗੇ ਕੋਕੜਾ ਨੂੰ ਹੱਲ ਕਰਨ ਦੀ ਕੀ ਗੱਲ ਤੰਦਰੁਸਤ ਮੈਂ ਤਾਂ ਸਹੀ ਤਾਂ ਨੂੰ ਕਿਸੇ ਦਾ ਸੀ ਕਮਿਸ਼ਨ ਸਾਹਿਬ ਨੂੰ ਮਿਲਾਂ ਅਮਰ ਸਾਹਿਬ ਜਾ ਕੇ ਔਰ ਆਪਣੀ ਪਾਰਟੀ ਨਾਲ ਇੱਕ ਗੱਲ ਕਵਾਂਗੇ ਕਿ ਇਹਦੇ ਵਿੱਚ ਜੀ ਤਾਰਾ ਰਹੀ ਹੈ ਵੀ ਐਨ 317 ਇਦੇ ਵਿੱਚ ਕੁਝ ਨਾ ਕੁਝ ਪੰਜਾਬ ਲੈਵਲ ਤੇ ਕੰਮ ਕੀਤਾ ਜਾ ਕਿਉਂਕਿ ਇਹ ਤੇ ਇਹਦੀ ਸੈਂਟਰ ਦੀ ਹੈ ਜਿਹੜੀ ਦਰਹਲਗੀ ਹੈ ਤੋੜ ਦੀ ਸੈਂਟਰ ਨੇ ਆ ਲੇਕਿਨ ਟੁੱਟੀ ਮੁਸ਼ਕਿਲ ਹੈ ਲੇਕਿਨ ਫਿਰ ਨਹੀਂ ਹੀ ਆਪਣੇ ਪੰਜਾਬ ਦੇ ਬਾਰੇ ਜੀ ਹਮ ਸਾਹਿਬ ਨੂੰ ਕਹਾਂਗੇ ਉਹਦੇ ਬਾਰੇ ਕਾ ਹੱਲ ਕੱਢਾਂ ਕਈ ਵਾਰ ਭਾਈ ਸਾਹਰੇ ਦੇ ਕੁਝ ਲੋਕ ਜਿਹੜੇ ਉਹ ਐਂਟੀ ਵੀ ਹੋ ਜਾਂਦੇ ਆ ਮੈਨੂੰ ਉਹਦਾ ਕਿ ਲਗਾਇਆ ਜਾ ਤੁਹਾਨੂੰ ਲਗਾ ਦਿੱਤਾ ਉਹਨਾਂ ਨੂੰ ਨਾਂ ਦੇ ਕਿ ਦਿੱਤਾ ਭਾਈ ਸਾਹਿਬ ਇੱਕ ਵਾਰੀ ਜਾਹਾਂਗੇ ਉਹਦੇ ਕੋਲ ਅਪਾ ਕੋਈ ਘਮੰਡ ਨਹੀਂ ਹੈਗਾ ਸਾਨੂੰ ਕਿਸੇ ਤਰ੍ਹਾਂ ਦਾ ਘਮੰਡ ਨਹੀਂ ਆ ਜਿੰਨੇ ਵੀ ਸੱਜਣ ਜੁੜਨਗੇ ਵਧੀਆ ਔਰ ਵੱਧ ਤੋਂ ਵੱਧ ਜੁੜਾਂਗੇ ਤੇ ਪੰਜ ਜੋੜਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਕੋ ਚਾਵਾਂਗੇ ਮਨਾਵਾਂਗੇ ਉਹਨਾਂ ਨੂੰ